Gurdwara Shri Nankana Sahib, Udham Singh Nagar, Uttarakhand. Sahib Shri Guru Nanak Dev ji Maharaj ਜਦੋਂ ਭਾਰਤ ਵਿੱਚ ਉੱਤਰਾਖੰਡ ਦੇ ਜ਼ਿਲ੍ਹਾ ਊਧਮ ਸਿੰਘ ਨਗਰ ਦੇ ਨਗਰ ਕਾਸ਼ੀਪੁਰ ਵਿੱਚ ਇਮਲੀ ਦੇ ਦਰਖਤ ਹੇਠ ਬਿਰਾਜਮਾਨ ਹੋਏ ਤਾਂ ਕੀ ਦੇਖਦੇ ਹਨ ਕਿ ਨਗਰ ਦੇ ਵਸਨੀਕ ਜ਼ਰੂਰਤ ਦੇ ਸਮਾਨਾਂ ਨੂੰ ਬੈਲ ਗੱਡਿਆਂ, ਟਾਂਗਿਆਂ ਤੇ ਲੱਦ ਕੇ ਪਰਿਵਾਰਾਂ ਸਮੇਤ ਨਗਰ ਨੂੰ ਛੱਡ ਕੇ ਜਾ ਰਹੇ ਹਨ। ਗੁਰੂ ਜੀ ਦੇ ਪੁੱਛਣ ਤੇ ਨਗਰ ਵਾਸੀਆਂ ਨੇ ਬੜੇ ਦੁਖੀ ਮਨ ਨਾਲ ਦੱਸਿਆ ਕਿ ਹਰ ਸਾਲ ਨਗਰ ਵਿੱਚੋਂ ਵਗਣ ਵਾਲੇ ਦਰਿਆ ਸਵਰਨ ਭਦਰਾ ਵਿੱਚ ਹੜ੍ਹ ਆ ਜਾਣ ਕਰਕੇ ਜਾਨ ਮਾਲ ਦਾ ਵਧੇਰੇ ਨੁਕਸਾਨ ਹੋ ਜਾਂਦਾ ਹੈ। ਨਗਰ ਵਾਸੀ ਆਰਥਿਕ, ਸਮਾਜਿਕ, ਰਾਜਨੀਤਿਕ ਤੇ ਧਰਮ ਪੱਖੋਂ ਕਾਫੀ ਕਮਜ਼ੋਰ ਹੋ ਗਏ ਹਨ। ਕਿਸੇ ਪਾਸਿਓਂ ਕਿਸੇ ਤਰ੍ਹਾਂ ਦੀ ਕੋਈ ਮਦਦ ਨਾ ਮਿਲਣ ਕਾਰਨ ਮਜਬੂਰੀ ਵਿੱਚ ਨਗਰ ਨੂੰ ਛੱਡ ਕੇ ਜਾਣਾ ਪੈ ਰਿਹਾ ਹੈ। ਨਗਰ ਵਾਸੀਆਂ ਦੇ ਦਿਲ ਦੇ ਦਰਦ ਨੂੰ ਮਹਿਸੂਸ ਕਰਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਕਾਲ ਪੁਰਖ ਦੇ ਮੂਲ ਮੰਤਰ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਦੇ ਸਿਮਰਨ ਦੀ ਤਾਕਤ ਦੇ ਭਰੋਸੇ ਨਗਰ ਵਾਸੀਆਂ ਨੂੰ ਨਗਰ ਵਿੱਚ ਹੀ ਵਸਣ ਲਈ ਪ੍ਰੇਰਿਤ ਕੀਤਾ ਅਤੇ ਭਾਈ ਮਰਦਾਨਾ ਨੂੰ ਬਚਨ ਕੀਤਾ, ਮਰਦਾਨਿਆਂ ਰਬਾਬ ਵਜਾ, ਬਾਣੀ ਆਈ ਹੈ। ਇੱਕ ਪਾਸੇ ਗੁਰੂ ਜੀ ਨੇ ਭਾਈ ਮਰਦਾਨੇ ਦੇ ਰਬਾਬ ਦੀ ਸੰਗਤ ਵਿੱਚ ਅਲੌਕਿਕ ਗੁਰਬਾਣੀ ਦਾ ਗਾਇਨ ਆਰੰਭ ਕੀਤਾ ਤਾਂ ਦੂਜੇ ਪਾਸੇ ਸਾਰੀ ਕੁਦਰਤ ਬਾਣੀ ਸੁਣ ਕੇ ਅਕਾਲ ਪੁਰਖ ਦੇ ਨਾਲ ਇੱਕਮਿਕ ਹੋ ਗਈ। ਦੇਖਦੇ ਹੀ ਦੇਖਦੇ ਸਵਰਨ ਭਦਰਾ ਨਦੀ ਨੇ ਆਪਣਾ ਪਾਣੀ ਘਟਾ ਕੇ ਗੁਰੂ ਜੀ ਤੋਂ ਚਰਨ ਛੋਹ ਪ੍ਰਾਪਤ ਕੀਤੀ ਅਤੇ ਕੁਝ ਵਿਦਵਾਨਾਂ ਦੇ ਮਤ ਅਨੁਸਾਰ ਜਦੋਂ ਸਵਰਨ ਭਦਰਾ ਨਦੀ ਨੇ ਆਪਣਾ ਪਾਣੀ ਘਟਾ ਕੇ ਗੁਰੂ ਜੀ ਤੋਂ ਚਰਨ ਛੋਹ ਪ੍ਰਾਪਤ ਕੀਤੀ ਤਾਂ ਗੁਰੂ ਜੀ ਨੇ ਇੱਕ ਢੇਲਾ ਪੱਛਮ ਦਿਸ਼ਾ ਵੱਲ ਸੁੱਟ ਕੇ ਨਦੀ ਨੂੰ ਸ਼ਹਿਰ ਤੋਂ ਬਾਹਰ ਵਗਣ ਦਾ ਹੁਕਮ ਦਿੱਤਾ। ਇਸ ਲਈ ਉਸ ਸਮੇਂ ਤੋਂ ਹੀ ਅੱਜ ਤੱਕ ਗੁਰੂ ਜੀ ਦੇ ਹੁਕਮ ਨੂੰ ਮੰਨਦੇ ਹੋਏ ਸਵਰਨ ਭਦਰਾ ਨਦੀ ਨਗਰ ਤੋਂ ਬਾਹਰ ਪੱਛਮ ਵੱਲ ਗੁਰਦੁਆਰਾ ਸਾਹਿਬ ਤੋਂ ਤਕਰੀਬਨ ਹਜ਼ਾਰ ਮੀਟਰ ਦੀ ਦੂਰੀ ਤੇ ਢੇਲਾ ਨਦੀ ਦੇ ਨਾਮ ਨਾਲ ਬੜੇ ਹੀ ਸ਼ਾਂਤ ਵੇਗ ਨਾਲ ਵਗ ਰਹੀ ਹੈ। ਅਤੇ ਕੁਝ ਵਿਦਵਾਨਾਂ ਦੇ ਮਤ ਅਨੁਸਾਰ ਜਦ ਗੁਰੂ ਜੀ ਸ਼੍ਰੀ ਨਾਨਕ ਮੱਤਾ ਸਾਹਿਬ ਤੋਂ ਨਗਰ ਕਾਸ਼ੀਪੁਰ ਵੱਲ ਆ ਰਹੇ ਸਨ ਤਾਂ ਉਹਨਾਂ ਦੇ ਨਾਲ ਸ਼੍ਰੀ ਗੋਰਖਨਾਥ ਜੀ ਦੇ ਚੇਲੇ ਸ਼੍ਰੀ ਨਾਗਨਾਥ ਜੀ ਵੀ ਨਗਰ ਕਾਸ਼ੀਪੁਰ ਆਏ ਸਨ, ਜਿਨ੍ਹਾਂ ਦਾ ਤਪ ਸਥਾਨ ਨਾਗਨਾਥ ਮੰਦਿਰ ਅੱਜ ਵੀ ਕਾਸ਼ੀਪੁਰ ਨਗਰ ਦੀ ਸ਼ੋਭਾ ਵਧਾ ਰਿਹਾ ਹੈ। ਜਿਸ ਅਸਥਾਨ ਤੇ ਬਾਬਾ ਨਾਨਕ ਜੀ ਬਿਰਾਜਮਾਨ ਹੋਏ, ਉਸ ਅਸਥਾਨ ਤੇ ਅੱਜ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਪਹਿਲੀ ਪਾਤਸ਼ਾਹੀ ਸੁਸ਼ੋਭਿਤ ਹੈ ਜੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰ ਦਿਓ ਜੀ। ਬੋਲੋ ਜੀ ਵਾਹਿਗੁਰੂ।